क्या नाम है आपका रवि जो बाइक के पोस्टर लगाए जा रहे हैं आपके मोहल्ले में क्या कारण है क्यों बाइक कारण कोई काम नहीं कर रहा है गली सड़क पानी नहीं है सारे सड़क टूटिया पिया है हम लोग बहुत परेशानी है यहाँ पे लीडर आते हैं आपके मोहल्ले में आते थे हैं सब कहे के चले जाते कोई नहीं करते हैं आज तक तो अब क्या फैसला लिया गया फैसला जो काम करेगा उसको वोट देंगे नहीं तो नहीं तो कसी को नहीं ਨਾ ਮੈਂ ਤੁਹਾਡਾ ਤੇ ਅੱਜ ਜੋ ਮੁਹੱਲੇ ਚ ਬਾਈਕਾਰਡ ਦੇ ਪੋਸਟਰ ਲਗਾਏ ਗਏ ਆ ਕੀ ਕਾਰਨ ਮੇਰਾ ਨਾਮ ਆਪਣੀ ਤੁਮਾਰਾ ਜੀ ਜੀ ਮੈਂ ਰੋਜ਼ ਆਉਂਦਾ ਸੁਪੂ ਕੋ ਕੱਲਾ ਦਾ ਰਹਿਣ ਵਾਲਾ ਆ ਠੀਕ ਆਈਆਂ ਤੋਂ ਸਨ 9593 ਪਿਆ ਜੀ ਤੁਹਾਡੇ ਇਲਾਕੇ ਵਿੱਚ ਮੈਡਮ ਜੋ ਨਿਰੋਜ ਕੋ ਸਿੱਧੂ ਜੀ ਨੇ ਟੂਬ ਲਗਵਾਇਆ ਸੀ ਠੀਕ ਹੈ ਉਸ ਤੋਂ ਬਾਅਦ ਟੈਪ ਆਉਂ ਸ਼ਾਤ ਦੀਆਂ ਅਸੀਂ ਇਲਾਕੇ ਨੇ ਪਾਣੀ ਨਹੀਂ ਪੀਤਾ ਹੁਣ ਮੈਡਮ ਜੀਵਨ ਜੋਤ ਕੋਰੀ ਜੀ ਆਏ ਨਾ ਉਹਨਾਂ ਟੂਬ ਲਗਵਾਇਆ ਆਈ ਹੈ ਪਾਣੀ ਨਹੀਂ ਪੀਤਾ ਹੋਨ ਮੁਸ਼ਕਿਲਾਂ ਹੱਲ ਨਹੀਂ ਆ। ਉਹਨਾਂ ਸਿਰ ਨਵੀਂ ਸੜਕ ਬਣਾਏ ਤੋੜ ਦਿੱਤੀ ਆ। ਪਾਣੀ ਕਿਸੇ ਇਲਾਕੇ ਨੇ ਕਨੈਕਸ਼ਨ ਨਹੀਂ ਦਿੱਤਾ। ਕਿਸੇ ਲੱਕ ਨੱਕ ਨਿਕਲ ਨਹੀਂ ਤਾ। ਆਪਣੀ ਆਣਗੇ, ਲੈਣ ਆਣੇ ਆ, ਐਮਐਲ, ਐਮਪੀ ਨੇ ਆਣਾ ਵਾ। ਕਾਰ ਲੰਘਣਾ ਸਿਰਫ ਸਫਾਈ ਕੱਢ ਲੀਆਂ। ਅਮਰ ਪਾਣੀ ਕਿਸੇ ਨੇ ਪੀਣਾ। ਹਰ ਇੱਕ ਇਲਾਕੇ ਦਾ ਡੇਢ ਜਿਹੜੀ ਆ ਬਿਮਾਰ ਬੜੀ ਬੱਚੇ ਬਿਮਾਰ ਪੱਠੇ ਆ। ਹੌਸਪੀਟਲ, ਹੌਸਪੀਟਲ ਦੇਖੋ ਕੀ ਹਾਲ ਹੈ ਆ ਬਿਮਾਰੀਆਂ ਦਾ। ਜੀ। ਤੇ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਗਿਆ? ਸਾਰਿਆਂ ਦਾ ਜੀ। ਆਜ਼ਾਦ ਜਾਨੀ, ਆਜ਼ਾਦ ਨੇ ਬੂਥ ਤੇ ਬੈਠਣਗੇ, ਬੂਥ ਤੇ ਬੰਦੇ-ਬ ਤੇ ਇਹ ਪੂਰੇ ਮੁਹੱਲੇ ਦਾ ਫੈਸਲਾ ਹੈ ਜਾਂ ਇੱਕ ਗਲੀ ਦਾ ਫੈਸਲਾ ਗਲੀ ਦਾ ਨਹੀਂ ਸਾਰਾ ਮੁਹੱਲੇ ਦਾ ਜੀ ਤੁਸੀਂ ਇਲਾਕੇ ਤੁਸੀਂ ਇਲਾਕੇ ਮੈਨਾ ਚੱਲੋ ਸਾਰੇ ਇਲਾਕੇ ਵੇਖੋ ਆਣ ਕੇ ਕਿੰਨੇ ਕਿੰਨੇ ਪਾਣੀ ਤਾਂ ਨਾਪੀ ਬੀਬੀਆਂ ਬੋਲ ਦੇਣਗੀਆਂ ਜੀ ਠੀਕ ਜਸਬੀਰ ਕੋਲ ਅੰਡੀ ਜਿਹੜਾ ਬਾਈਕਾਟ ਦੇ ਪੋਸਟਰ ਲਗਾਏ ਰਾਜਨੀਤਿਕ ਲੀਡਰਾਂ ਦੇ ਕੀ ਕਾਰਨ ਹੈ ਕਾਰਨ ਹੈ ਵੀ ਅਸੀਂ ਦੁਖੀ ਬਣੇ ਆ ਮੇਰੀ ਆ ਦੁਕਾਨ ਹੈ ਡੇਰੀ ਸਾਰੀ ਦਿਹਾੜੀ ਮੈਂ ਇਧਰੋਂ ਨਾ ਆ ਕੇ ਬੈਣੀ ਆ ਇਧਰੋਂ ਧੂੜ ਮੇਰੇ ਉੱਤੇ ਉਹ ਡੁੱਡ ਕੇ ਸਾਰੀ ਪੈ ਜਾਂਦੀ ਆ ਦੁਕਾਨ 'ਚ ਸਾਰੀ ਪੈ ਜਾਂਦੀ ਆ ਸੜਕ ਦੇ ਹੱਥੋਂ ਅਸੀਂ ਇੰਨੇ ਕੁ ਦੁਖੀ ਆ ਨਾ ਸਾਰੇ ਪਿੰਡ ਵਾਲੇ ਮੱਲੇ ਵਾਲੇ ਬਹੁਤ ਜ਼ਿਆਦੇ ਦੁਖੀ ਆ ਜੀ ਹਾਂ ਜੀ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਅਸੀਂ ਕਿ ਸਤਿਹ ਨੂੰ ਨਹੀਂ ਪਾਣੀ ਬੜਿਆਂ ਨੂੰ ਅਸੀਂ ਪਾ ਪਾ ਕੇ ਵੋਟਾਂ ਸਾਰੀਆਂ ਪਾਰਟੀਆਂ ਨੂੰ ਦੇਖ ਲਈਆਂ ਵਾ ਕਾਲੀ ਪਾਰਟੀ ਨੂੰ ਵੀ ਅਸੀਂ ਪਾਉਂਦੇ ਰਹੇ ਹਮੇਸ਼ਾ ਹੀ ਵੋਟਾਂ ਫਿਰ ਅਸੀਂ ਆਪਣਾ ਇਨੂੰ ਪਿਛਲੀ ਵਾਰ ਉਹਨੂੰ ਵੀ ਇੱਕ ਵਾਰ ਸਾਲ ਪਾਈਆਂ ਵਾ ਆਪਣੇ ਦੂਜੇ ਨੂੰ ਵੀ ਆਹ ਕਿਹੜੀ ਸਿੱਧੂ ਸਾਹਿਬ ਦੇ ਘਰ ਤੇ ਅਸੀਂ ਸਾਰੇਨ ਮਤਲਬ ਪਾ ਕੇ ਵੇਲੇ ਵੀ ਕੋਈ ਸਾਡੇ ਉਹਨੇ ਬੜਾ ਸਾਨੂੰ ਕਿਹਾ ਕਿ ਅਸੀਂ ਤੁਹਾਡਾ ਮੱਲਾ ਚੰਡੀਗੜ੍ਹ ਬਣਾ ਦਵਾਂ ਸਾਰਾ ਸਵਾਰੂੰਗੀ ਪਰ ਸਾਡਾ ਇੱਥੇ ਆ ਕੇ ਕਹੇ ਨੇ ਸਾਡੀ ਖਬਰ ਨਹੀਂ ਲੈਣ ਤੇ ਅਸੀਂ ਬਹੁਤ ਦੁੱਖਿਆ ਦੀ ਸੜਕ ਵੇਖੋ ਕੀ ਹਾਲ ਹੋਇਆ ਬੀ ਸੜਕ ਦਾ ਪਾਣੀ ਪਾਣੀ ਸੀਵਰ ਨੇ ਸੀਵਰ ਨੇ ਪੈ ਵਾਦੇ ਕਰਾਂਦੇ ਆ ਵਾਦੇ بڑے ਕਰਦੇ ਆ ਵੋਟਾਂ ਤੇ ਸਾਰੇ ਵਾਦੇ ਕਰਦੇ ਆ ਅਸੀਂ ਆ ਕਰਾਂਗੇ ਉਹ ਕਰਾਂਗੇ ਬਾਅਦ ਚ ਕੋਈ ਵੜਦਾ ਨਹੀਂਗਾ ਬਾਅਦ ਚ ਕੋਈ ਸਾਡੀ ਖ਼ਬਰ ਹੀ ਨਹੀਂ ਲੈਂਦਾ ਕੋਈ ਇਸ ਕਰਕੇ ਅਸੀਂ ਇਹ ਸੋਚਿਆ ਆ ਕਿ ਅਸੀਂ ਕਿਸੇ ਨੂੰ ਵੀ ਵੋਟ ਨਹੀਂ ਦੇਵਾਂਗੇ ਠੀਕ ਕੀ ਨਾਮ ਦੀ ਤੁਹਾਡਾ ਮੇਰਾ ਨਾਮ ਸ਼ਿਲਪਾ ਕੀ ਗੱਲ ਹੋਈ ਆ ਜਿਹੜਾ ਅੱਜ ਤੁਸੀਂ ਮਹੱਲੇ 'ਚ ਰਾਜਨੀਤਿਕ ਲੀਡਰਾਂ ਦਾ ਬਾਈਕਾਟ ਦੀ ਗੱਲ ਕਰ ਰਹੇ ਸਰ ਇੱਕ ਤਾਂ ਇਹਨਾਂ ਨੇ ਰਸਤਾ ਨਹੀਂ ਬਣਾ ਕੇ ਦਿੱਤਾ ਹੈਗਾ ਸਾਨੂੰ ਸਹੀ ਤਰੀਕੇ ਦਾ ਨਾ ਤੇ ਪਾਣੀ ਦੀ ਸਪਲਾਈ ਚਾਲੂ ਕਰਵਾਈ ਆ ਬਾਈਪਾਂ ਪਈਆਂ ਆ ਕੋਈ ਕਨੈਕਸ਼ਨ ਨਹੀਂ ਹਾਲੇ ਸਟਾਰਟ ਕਰਵਾਏ ਹੋਏ ਇਹਨਾਂ ਨੇ ਜੀ ਤੇ ਹੁਣ ਪੂਰੇ ਮਹੱਲੇ ਵੱਲੋਂ ਫੈਸਲਾ ਦਿੱਤਾ ਗਿਆ ਹਾਂਜੀ ਬਿਲਕੁਲ ਕਿ ਕੋਈ ਰਾਜਨੀਤਿਕ ਲੀਡਰ ਜਾਂ ਕੋਈ ਪਾਰਟੀ ਦਾ ਕੋਈ ਉਮੀਦਵਾਰ ਇੱਥੇ ਪਹੁੰਚਿਆ ਪਹਿਲਾਂ ਆਂਦੇ ਸਾਰੇ ਆ ਲੇਕਿਨ ਕੰਮ ਕੋਈ ਨਹੀਂ ਕਰਾ ਕੇ ਜਾਂਦਾ ਜੀ ਕਿ ਤੁਸੀਂ ਕੀ ਕੀ ਮੰਗ ਰੱਖੀ ਹੋਈ ਹੈ ਲੀਟਰ ਮੰਗ ਹੈ ਕਿ ਸਾਡੇ ਏਰੀਆ ਦਾ ਸਾਰਾ ਕੰਮ ਕਰਵਾਇਆ ਜਾਵੇ ਇੱਕ ਸਾਨੂੰ ਫਾਟਕ ਦਾ ਜਿਹੜਾ ਰਸਤਾ ਆ ਉਹ ਬੰਦ ਹੋ ਜਾਣਾ ਉਹ ਦੂਸਰਾ ਵੀ ਬੰਦ ਹੋ ਜਾਣਾ ਆ ਉਹਨੂੰ ਪ੍ਰੋਪਰ ਤਿਆਰ ਕਰਵਾ ਕੇ ਸਾਨੂੰ ਦੱਸਿਆ ਜਾਵੇ ਕਿ ਸਾਨੂੰ ਰਸਤਾ ਕਿੱਧਰੋਂ ਮਿਲਣਾ ਹੈ ਜੀ ਠੀਕ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ